ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਸਾਡੇ ਚੈਨਲ mother son podcast ਦੇ ਵਿੱਚ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਹਿਸਟਰੀ ਨਾਲ ਰਿਲੇਟਡ ਵੀਡੀਓਜ਼ ਬਣਾਉਂਦੇ ਆ ਤੇ ਆਸ ਇਹੀ ਕਰਦੇ ਆ ਕਿ ਜੋ ਉਹਨਾਂ ਵੀਡੀਓਜ਼ ਦੇ ਵਿੱਚ ਜਾਣਕਾਰੀ ਦਿੰਦੇ ਆ, ਉਹ ਤੁਹਾਡੇ ਲਈ ਲਾਹੇਵੰਦ ਸਿੱਧ ਹੁੰਦੀ ਹੋਊ ਤੇ ਤੁਹਾਨੂੰ ਨਵੀਆਂ-ਨਵੀਆਂ ਇਤਿਹਾਸਿਕ ਥਾਵਾਂ ਬਾਰੇ ਜਾਣਕਾਰੀ ਪਤਾ ਲੱਗਦੀ ਹੋਊ। ਤਾਂ ਅੱਜ ਤੁਹਾਨੂੰ ਇੱਕ ਅਜਿਹੀ ਜਗ੍ਹਾ ਬਾਰੇ ਦੱਸ ਰਹੇ ਹਾਂ ਜਿੱਥੇ ਜਾਣ ਨਾਲ, ਉੱਥੇ ਇਸ਼ਨਾਨ ਕਰਨ ਨਾਲ ਸਰੀਰ ਦੇ ਜਨਮਾਂ ਜਨਮਾਂ ਦੇ ਦੁੱਖ ਹੈ, ਰੋਗ ਹੈ ਜਿਹੜੇ ਟੁੱਟ ਜਾਂਦੇ ਆ। ਤਾਂ ਇੱਕ ਬਹੁਤ ਇਤਿਹਾਸਿਕ ਜਗ੍ਹਾ ਹੈ। ਉਸ ਇਤਿਹਾਸਿਕ ਜਗ੍ਹਾ ਦਾ ਨਾਮ ਹੈਗਾ Gurudwara manji sahib. ਇਹ ਆਲਮਗੀਰ ਜਗ੍ਹਾ ਹੈਗੀ ਲੁਧਿਆਣੇ ਕੋਲੇ, ਲੁਧਿਆਣੇ ਤੋਂ ਗਿਆਰਾਂ ਕਿਲੋਮੀਟਰ ਦੀ ਦੂਰੀ ਤੇ ਹੈ ਆਲਮਗੀਰ ਪਿੰਡ। ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ। ਉੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ, ਸਤਾਰਾਂ ਸੌ ਇਕਾਹਠ ਬਿਕਰਮੀ, ਜਦੋਂ ਉਹਨਾਂ ਨੇ ਆਪਣਾ ਸਾਰਾ ਸਰਬੰਸ ਵਾਰ ਦਿੱਤਾ ਤਾਂ ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦੇ ਹੋਏ ਗੁਰੂ ਗੋਬਿੰਦ ਸਿੰਘ ਸਾਹਿਬ ਆਲਮਗੀਰ ਪਹੁੰਚੇ। ਤਾਂ ਉੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਮੰਜਾ ਇੱਕ ਜਗ੍ਹਾ ਤੇ ਲਗਾਇਆ ਗਿਆ ਤੇ ਜਿੱਥੇ ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਮੰਜਾ ਰੱਖਿਆ ਗਿਆ ਤਾਂ ਉੱਥੇ ਮੰਜੀ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ। ਹੁਣ ਉਸ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਰੱਖਿਆ ਹੋਇਆ। ਉਸ ਸਥਾਨ ਦੀ ਬਹੁਤ ਮਹਾਨਤਾ ਹੈ। ਤਾਂ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਉਹਨਾਂ ਦੇ ਤਿੰਨ ਸਿੱਖ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਕਾਹਨ ਕਾਹਨ ਸਿੰਘ ਤੇ ਹੋਰ ਦੋ ਮੁਸਲਿਮ ਨਬੀ ਖਾਂ ਤੇ ਗਨੀ ਖਾਂ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਿਆਰੇ ਗੁਰੂ ਜੀ ਦੇ ਨਾਲ ਸੀ। ਤਾਂ ਜਦੋਂ ਉਹ ਜਾਂਦੇ ਆ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮੰਜੇ ਤੇ ਬੈਠੇ ਆ, ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਆਸੇ-ਪਾਸੇ ਜਾਓ ਤੇ ਪਾਣੀ ਦਾ ਇੰਤਜ਼ਾਮ ਕਰੋ ਵੀ ਅਸੀਂ ਇਸ਼ਨਾਨ ਕਰਨਾ। ਤਾਂ ਗੁਰੂ ਜੀ ਦੇ ਸਿੱਖ ਪਾਣੀ ਦੀ ਭਾਲ ਵਿੱਚ ਜਾਂਦੇ ਆ ਤਾਂ ਉਹਨਾਂ ਨੂੰ ਪਾਣੀ ਕਿਤੇ ਨਹੀਂ ਮਿਲਦਾ। ਤਾਂ ਫਿਰ ਇੱਕ ਉਹ ਔਰਤ ਦੇਖਦੇ ਆ ਜਿਹਨੂੰ ਕੋਹੜ ਦੀ ਬਿਮਾਰੀ ਹੁੰਦੀ ਆ, ਤਾਂ ਉਹਨੂੰ ਪੁੱਛਦੇ ਆ ਕਿ ਮਾਤਾ, ਇੱਥੇ ਸਾਨੂੰ ਪਾਣੀ ਚਾਹੀਦਾ ਨਹਾਉਣ ਵਾਸਤੇ, ਵੀ ਸਾਨੂੰ ਪਾਣੀ ਦੱਸੋ, ਪਾਣੀ ਕਿੱਥੋਂ ਮਿਲੂਗਾ? ਤਾਂ ਉਹ ਮਾਤਾ ਦੱਸਦੀ ਹੈ ਕਿ ਇੱਧਰ ਇੱਕ ਖੂਹ ਹੈ ਜਿੱਥੇ ਕੋਈ ਨਹੀਂ ਜਾਂਦਾ। ਉਸ ਖੂਹ ਦੇ ਕੋਲੇ ਜਾਣ ਤੋਂ ਲੋਕ ਡਰਦੇ ਆ ਕਿਉਂਕਿ ਕਿ ਉੱਥੇ ਉਹਦੇ ਵਿੱਚ ਬਹੁਤ ਵੱਡਾ ਸਰਾਲ ਰਹਿੰਦਾ। ਤਾਂ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਿੱਖਾਂ ਨੂੰ ਇਹ ਗੱਲ ਦਾ ਪਤਾ ਲੱਗਦਾ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕੋਲ ਆਉਂਦੇ ਆ ਤੇ ਉਹਨਾਂ ਨੂੰ ਦੱਸਦੇ ਆ ਕਿ ਉੱਥੇ ਇੱਕ ਖੂਹ ਆ ਤੇ ਪਰ ਖੂਹ ਦੇ ਵਿੱਚ ਸਰਾਲ ਰਹਿੰਦਾ, ਤਾਂ ਲੋਕ ਉੱਥੇ ਜਾਂਦੇ ਨਹੀਂ, ਤਾਂ ਉੱਥੇ ਪਾਣੀ ਹੈਗਾ। ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉੱਥੇ ਹੀ ਬੈਠੇ ਬੈਠੇ, ਆਪਣੇ ਮੰਜੀ ਤੇ ਬੈਠੇ ਬੈਠੇ ਤੀਰ ਮਾਰਦੇ ਆ ਤਾਂ ਜਿਹੜਾ ਸਰਾਲ ਦੇ ਜਾ ਕੇ ਲੱਗਦਾ।
ਜਦੋਂ ਤੀਰ ਸਰਾਲ ਦੇ ਲੱਗਦਾ ਤਾਂ ਸਰਾਲ ਉੱਥੇ ਹੀ ਮਰ ਜਾਂਦਾ ਤੇ ਖੂਹ ਦੇ ਵਿੱਚ ਡਿੱਗ ਜਾਂਦਾ, ਜਿਹਦੇ ਨਾਲ ਹੈ ਜਿਹੜਾ ਖੂਹ ਦਾ ਪਾਣੀ ਹੈ ਖਰਾਬ ਹੋ ਜਾਂਦਾ। ਫਿਰ ਗੁਰੂ ਦੇ ਸਿੱਖ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕੋਲ ਆਉਂਦੇ ਆ ਕਿ ਗੁਰੂ ਜੀ, ਉਹਦੇ ਵਿੱਚ ਤਾਂ ਸਰਾਲ ਡਿੱਗ ਗਿਆ ਤੇ ਉਹ ਪਾਣੀ ਜ਼ਹਿਰੀਲਾ ਹੋ ਗਿਆ, ਤਾਂ ਉਹ ਆਪਣੇ ਕਿਸੇ ਕੰਮ ਨਹੀਂ। ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਧਰਤੀ ਦੀ ਹਿੱਕ ਦੇ ਵਿੱਚ ਤੀਰ ਮਾਰਦੇ ਆ ਤੇ ਉੱਥੋਂ ਇੱਕ ਪਾਣੀ ਦਾ ਫੁਹਾਰਾ ਬਾਹਰ ਆਉਂਦਾ, ਤਾਂ ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਵੀ ਇਸ਼ਨਾਨ ਕਰਦੇ ਆ, ਗੁਰੂ ਦੇ ਸਿੱਖ ਵੀ ਇਸ਼ਨਾਨ ਕਰਦੇ ਆ। ਤਾਂ ਜਦੋਂ ਇਹ ਬੀਬੀ ਕੋਹੜ ਦੇ ਰੋਗ ਨਾਲ ਗ੍ਰਸਤ ਹੈ ਜਿਹੜੀ, ਉਹ ਦੇਖ ਰਹੀ ਹੈ ਵੀ ਸਾਰਿਆਂ ਨੇ ਇੱਥੇ ਇਸ਼ਨਾਨ ਕੀਤਾ, ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕੋਲ ਜਾਂਦੀ ਹੈ ਕਿ ਗੁਰੂ ਜੀ, ਮੈਂ ਬਹੁਤ ਦਵਾਈਆਂ ਲੈ ਲਈਆਂ, ਬਹੁਤ ਤਰ੍ਹਾਂ ਤਰ੍ਹਾਂ ਦੇ ਮੈਂ ਇਲਾਜ ਕਰ ਲਏ, ਪਰ ਮੇਰਾ ਕੋਹੜ ਦਾ ਰੋਗ ਹੈ ਜਿਹੜਾ ਦੂਰ ਨਹੀਂ ਹੋ ਰਿਹਾ। ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ ਆ ਕਿ ਇੱਥੇ ਕੋਹੜ ਦਾ ਰੋਗ ਕੀ, ਇੱਥੇ ਜਨਮਾਂ ਜਨਮਾਂ ਦੇ ਰੋਗ ਕੱਟੇ ਜਾਣਗੇ। ਤਾਂ ਉਹ ਬੀਬੀ ਨੂੰ ਕਹਿੰਦੇ ਆ ਕਿ ਤੁਸੀਂ ਬਾਣੀ ਦਾ ਉਚਾਰਨ ਕਰਦੇ ਕਰਦੇ ਇਸ ਪਾਣੀ ਦੇ ਵਿੱਚ ਇਸ਼ਨਾਨ ਕਰੋ ਤੇ ਤੁਹਾਡਾ ਰੋਗ ਹੈ ਜਿਹੜਾ ਠੀਕ ਹੋ ਜਾਵੇਗਾ। ਤਾਂ ਬੀਬੀ ਉਸੇ ਤਰ੍ਹਾਂ ਹੀ ਕਰਦੀ ਹੈ, ਉਹ ਇਸ਼ਨਾਨ ਕਰਦੀ ਹੈ ਉਸ ਪਾਣੀ ਦੇ ਵਿੱਚ, ਤਾਂ ਬਾਣੀ ਦਾ ਉਚਾਰਨ ਕਰਦੀ ਹੈ, ਤਾਂ ਉਹ ਬੀਬੀ ਦਾ ਜਿਹੜਾ ਕੋਹੜ ਦਾ ਰੋਗ ਹੈ ਉਹ ਕੱਟਿਆ ਜਾਂਦਾ। ਤਾਂ ਜਦੋਂ ਉਹਦਾ ਰੋਗ ਕੱਟਿਆ ਜਾਂਦਾ ਤਾਂ ਉਹ ਪਿੰਡ 'ਚ ਜਾਂਦੀ ਹੈ, ਤਾਂ ਸਾਰਿਆਂ ਨੂੰ ਦੱਸਦੀ ਹੈ ਕਿ ਉੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਏ ਹੋਏ ਆ, ਜਿਨ੍ਹਾਂ ਦੀ ਕਿਰਪਾ ਦੇ ਨਾਲ ਮੇਰਾ ਰੋਗ ਕੱਟਿਆ ਗਿਆ। ਤਾਂ ਸਾਰੇ ਪਿੰਡ ਦੇ ਲੋਕ ਇਕੱਠੇ ਹੋ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕੋਲ ਆਉਂਦੇ ਆ, ਉਹਨਾਂ ਦੀ ਬਹੁਤ ਸੇਵਾ ਕਰਦੇ ਆ, ਉਹਨਾਂ ਨੂੰ ਬਹੁਤ ਪਿਆਰ ਸਤਿਕਾਰ ਦਿੰਦੇ ਆ। ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉੱਥੇ ਤਿੰਨ ਦਿਨ ਰਹਿੰਦੇ ਆ। ਤਾਂ ਉੱਥੇ ਗੁਰੂ ਜੀ ਦਾ ਇੱਕ ਸਿੱਖ ਹੁੰਦਾ ਨਿਗਾਹੀਆ ਖਾਂ, ਨਿਗਾਹੀਆ ਖਾਂ ਉਹਦਾ ਨਾਂ ਹੁੰਦਾ, ਤਾਂ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੂੰ ਘੋੜਾ ਭੇਂਟਾ ਕਰਦਾ। ਤਾਂ ਜਿਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਤੀਰ ਮਾਰ ਕੇ ਪਾਣੀ ਕੱਢਦੇ ਆ, ਉਸ ਜਗ੍ਹਾ ਤੇ ਅੱਜ ਕੱਲ੍ਹ ਸਰੋਵਰ ਹੈ, ਤੀਰਸਰ ਸਰੋਵਰ ਸੁਸ਼ੋਭਿਤ ਹੈ। ਤਾਂ ਉੱਥੇ ਲੋਕ ਜਾਂਦੇ ਆ, ਬਹੁਤ ਸਾਰੀਆਂ ਬਿਮਾਰੀਆਂ ਨਾਲ ਗ੍ਰਸਤ, ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਸਰੀਰ ਨੂੰ ਲੱਗੀ ਹੋਈ ਹੈ ਤਾਂ ਲੋਕ ਉੱਥੇ ਜਾਂਦੇ ਆ ਤੇ ਉਹਨਾਂ ਦੇ ਰੋਗ ਕੱਟੇ ਜਾਂਦੇ ਆ। ਜੋ ਵੀ ਉੱਥੇ ਜਾ ਕੇ ਸੱਚੀ ਸ਼ਰਧਾ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਵਿੱਚ ਚਰਨਾਂ ਦੇ ਵਿੱਚ ਅਰਦਾਸ ਕਰਦਾ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਿਸੇ ਨੂੰ ਖਾਲੀ ਨਹੀਂ ਮੋੜਦੇ, ਤਾਂ ਹਰੇਕ ਦੀ ਅਰਦਾਸ ਪੂਰੀ ਕਰਦੇ ਆ ਤੇ ਹਰੇਕ ਦੇ ਤਰ੍ਹਾਂ ਤਰ੍ਹਾਂ ਦੇ ਰੋਗ ਉੱਥੇ ਕੱਟੇ ਜਾਂਦੇ ਆ। ਤਾਂ ਤਿੰਨ ਦਿਨਾਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉੱਥੇ ਰਹਿ ਕੇ ਉੱਥੋਂ ਚਲੇ ਜਾਂਦੇ ਆ ਤੇ ਉੱਥੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਰਾਏਕੋਟ ਵੱਲ ਜਾਂਦੇ ਆ। ਤਾਂ ਅੱਜ ਇਹੀ ਆਪਾਂ ਤੁਹਾਨੂੰ Gurudwara manji sahib ਦਾ ਇਤਿਹਾਸ ਸੁਣਾਇਆ ਕਿ ਕਿਸ ਤਰ੍ਹਾਂ ਗੁਰੂ ਜੀ ਉੱਥੇ ਆਏ, ਕਿਸ ਤਰ੍ਹਾਂ ਸਰੋਵਰ ਬਣਿਆ ਤੇ ਕਿਸ ਤਰ੍ਹਾਂ ਇਸ ਇਤਿਹਾਸਿਕ ਪਾਵਨ ਜਿਹੜੀ ਜਗ੍ਹਾ ਦਾ ਉਹ ਬਹੁਤ ਮਹੱਤਤਾ ਹੈ ਲੋਕਾਂ ਦੇ ਮਨਾਂ ਵਿੱਚ, ਬਹੁਤ ਲੋਕ ਦੂਰੋਂ ਨੇੜੇ ਉੱਥੇ ਜਾਂਦੇ ਆ। ਤਾਂ ਜਦੋਂ ਤੁਸੀਂ ਵੀ ਕਦੇ ਜਾਓ ਲੁਧਿਆਣਾ ਸਾਈਡ ਤਾਂ ਤੁਸੀਂ ਜ਼ਰੂਰ ਆਲਮਗੀਰ ਪਿੰਡ ਦੇ ਵਿੱਚ ਜਾ ਕੇ ਉਸ ਸਰੋਵਰ ਨੂੰ ਦੇ ਵਿੱਚ ਇਸ਼ਨਾਨ ਕਰੋ, ਆਪਣੀਆਂ ਦੁੱਖਾਂ ਤਕਲੀਫਾਂ ਨੂੰ, ਆਪਣੀਆਂ ਬਿਮਾਰੀਆਂ ਨੂੰ ਦੂਰ ਕਰੋ। ਅੱਜ ਦੀ ਵੀਡੀਓ 'ਚ ਇੰਨਾ ਹੀ ਸੀ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ ਵਿੱਚ ਮਿਲਾਂਗੇ। ਅੱਜ ਲਈ ਇੰਨਾ ਹੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।